ਖਾਲਸੇ ਦੀ ਚੜ੍ਹਤ ਦਾ ਪ੍ਰਤੀਕ ਹੋਲਾ ਮਹੱਲਾ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ SriAnandpurSahib ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਵੱਡੀ ਗਿਣਤੀ ਸਿੱਖ ਸੰਗਤ ਇਸ ਸਥਾਨ ਤੇ ਨਤਮਸਤਕ ਹੋ ਰਹੀ ਹੈ। ਅੱਜ ਇਸ ਸ਼ੁਭ ਮੌਕੇ ਤੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਵੇਂ ਪ੍ਰਬੰਧਕੀ ਬਲਾਕ ਅਤੇ ਸਿੰਘ ਸਾਹਿਬ ਜੀ ਦੀ ਰਿਹਾਇਸ਼ ਦਾ ਉਦਘਾਟਨ ਕੀਤਾ ਗਿਆ। ਜ਼ਿਕਰੇ ਖਾਸ ਹੈ ਕਿ ਇਹ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਯੂਕੇ ਵਾਲਿਆਂ ਵੱਲੋਂ ਕਰਵਾਈ ਗਈ ਹੈ।
ਸਮੁੱਚੇ ਖਾਲਸਾ ਪੰਥ ਨੂੰ ਹੋਲੇ ਮਹੱਲੇ ਦੇ ਪਵਿੱਤਰ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਨਵੀਂ ਨਰੋਈ ਕਾਇਆ ਬਖਸ਼ਿਸ਼ ਕਰਨ ਤੇ ਕਾਇਆ ਦੇ ਅੰਦਰ ਜਿਹੜਾ ਇਹ ਮਨੂਆ ਵੱਸਦਾ, ਇਹ ਸਤਿਗੁਰੂ ਜੀ ਸਾਨੂੰ ਪਵਿੱਤਰ ਗੁਰਬਾਣੀ ਰਾਹੀਂ, ਗੁਰਸ਼ਬਦ ਦੀ ਸੋਝੀ ਰਾਹੀਂ ਇੱਕ ਕਾਇਆ ਨੂੰ ਤੇ ਮਨ ਨੂੰ ਦੋਹਾਂ ਨੂੰ ਤਕੜੇ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨ। ਮੈਨੂੰ ਬੜੀ ਖੁਸ਼ੀ ਤੇ ਫਖਰ ਮਹਿਸੂਸ ਹੋ ਰਿਹਾ ਕਿ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਜਿਹੜਾ ਬਰਮਿੰਘਮ ਦੇ ਵਿੱਚ, ਯੂਕੇ ਦੇ ਵਿੱਚ, ਉੱਥੇ ਵੱਡਾ ਮਹਾਨ ਇਹਨਾਂ ਦਾ ਸਥਾਨ ਆ, ਪਰ ਇਹਨਾਂ ਦੀਆਂ ਕਾਰ ਸੇਵਾ ਸਾਰੀਆਂ ਜਿਹੜੀਆਂ ਉਹ ਇੱਥੇ ਪੰਜਾਬ ਦੇ ਵਿੱਚ ਨਹੀਂ, ਸਾਰੇ ਦੇਸ਼ 'ਚ ਚੱਲਦੀਆਂ। ਸੋ ਅੱਜ ਆਪਾਂ ਇਸ ਬਿਲਡਿੰਗ ਦੇ ਵਿੱਚ ਬੈਠੇ ਹਾਂ। ਇਹ ਲਗਭਗ ਇੱਕ ਸਾਲ ਪਹਿਲਾਂ ਸ਼ੁਰੂ ਹੋਈ ਸੀ। ਇਹਦੇ ਥੱਲੇ ਬੇਸਮੈਂਟ ਦੇ ਵਿੱਚ ਸਾਨੂੰ ਖਜ਼ਾਨਾ ਗਿਣਨ ਕਰਨ ਲੱਗੇ ਸਾਨੂੰ ਕੁਛ ਪਰੇਸ਼ਾਨੀਆਂ ਆਉਂਦੀਆਂ ਸੀ। ਉਹ ਬਾਬਾ ਜੀ ਨੇ ਕਿਰਪਾ ਕਰਕੇ, ਸੰਤ ਭਾਈ ਬਾਬਾ ਮਹਿੰਦਰ ਸਿੰਘ ਜੀ, ਇਹਨਾਂ ਨੇ ਇਹ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਇਹ ਬਿਲਡਿੰਗ ਦੀ ਸ਼ੁਰੂਆਤ ਕੀਤੀ। ਸਰਦਾਰ ਇੰਦਰਜੀਤ ਸਿੰਘ ਜੀ ਬਿੱਟੂ, ਸਾਡਾ ਵੀਰ ਛੋਟਾ, ਜਿਹੜਾ ਸਾਰੀ ਦੇਖਭਾਲ ਕਰਦਾ, ਤੇ ਨਾਲ ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਤ ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ, ਇਹ ਸ਼ੁਰੂਆਤ ਕੀਤੀ ਤੇ ਥੱਲੇ ਭੋਰੇ ਦੇ ਵਿੱਚ ਹੁਣ ਗੋਲਕਾਂ ਦੀ ਗਿਣਤੀ ਲਈ ਖੁੱਲ੍ਹਾ ਇੱਕ ਹਾਲ ਬਣਾ ਦਿੱਤਾ, ਸਾਰਾ ਏਅਰ ਕੰਡੀਸ਼ਨ। ਉਹ ਤੋਂ ਉੱਤੇ ਫਿਰ ਸਿੰਘ ਸਾਹਿਬ ਲਈ ਦਫ਼ਤਰ ਤੇ ਸਾਡਾ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਸਾਰੇ ਸਮੁੱਚੇ ਸਟਾਫ ਦਾ ਤੇ ਮੈਨੇਜਰ ਦਾ ਇਹ ਵੱਖਰਾ ਇੱਕ ਬਣਾਤਾ ਦਫ਼ਤਰ। ਤੇ ਨਾਲ ਆ ਜਿੱਥੇ ਆਪਾਂ ਹੁਣ ਬੈਠੇ ਆ, ਇਹ ਸਿੰਘ ਸਾਹਿਬ ਦੀ ਰਿਹਾਇਸ਼ ਆ। ਹਾਲੇ ਇਹ ਕਾਰ ਜਿਹੜੀ ਸਾਰੀ ਕਾਰਗੁਜ਼ਾਰੀ ਹਾਲੇ ਅਗਾਂਹ ਵੀ ਚੱਲਣੀ ਆ। ਵਿੱਚੇ ਲਿਫਟਾਂ ਦਾ ਪ੍ਰਬੰਧ ਕੀਤਾ ਗਿਆ। ਔਰ ਮੈਂ ਸਮਝਦਾ ਵੀ ਆਹ ਜਿਹੜੀ ਬਿਲਡਿੰਗ ਦੇ ਵਿੱਚ ਆਪਾਂ ਬੈਠੇ ਆ, ਜਿਹੜੇ ਲੋਕ ਵਿਦੇਸ਼ਾਂ 'ਚ ਜਾਂਦੇ ਉਹਨਾਂ ਨੂੰ ਪਤਾ ਵੀ ਉਸ ਮਿਆਰ ਤੇ ਇਹ ਕਾਰਜ ਹੋਇਆ। ਆਹ ਜਿੰਨੀਆਂ ਡੋਰਸ, ਵਿੰਡੋਜ਼ ਸਾਰੀਆਂ ਇਹ ਐਲੂਮੀਨੀਅਮ ਦੀਆਂ ਬਹੁਤ ਵਧੀਆ ਚੰਗੇ ਢੰਗ ਦੇ ਨੇ। ਹਾਂਜੀ, ਜੋ ਵੀ ਸੀਸੀ ਦੀਆਂ, ਮੈਨੂੰ ਤਾਂ ਨਾਮ ਵੀ ਘੱਟ ਆਉਂਦੇ ਆ ਕਿਉਂਕਿ ਇੰਦਰਜੀਤ ਸੋਹਣੀ ਸਾਰੀ ਕਰਦੇ ਆ। ਸੋ ਇਹ ਬਹੁਤ ਖੂਬਸੂਰਤ ਇਹ ਜਿਹੜੀ ਬਿਲਡਿੰਗ ਸਾਰੀ ਬਣਾਈ ਗਈ ਆ। ਮੈਂ ਸੰਤ ਬਾਬਾ ਮਹਿੰਦਰ ਸਿੰਘ ਜੀ ਯੂਕੇ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਕਾਮਨਾ ਵੀ ਕਰਦਾ ਵੀ ਨਿਸ਼ਕਾਮ ਨਾਮ ਵੀ ਨਾਲ ਲੱਗਾ ਤੇ ਕੰਮ ਵੀ ਨਿਸ਼ਕਾਮ ਹੀ ਆ। ਕੋਈ ਗੋਲਕ ਨਹੀਂ, ਕੋਈ ਆਪਣੇ ਉਗਰਾਹੀ ਨਹੀਂ, ਕੇਵਲ ਦਾ ਕੇਵਲ ਗੁਰੂ ਦੀ ਓਟ, ਗੁਰੂ ਨਾਨਕ ਦੇਵ ਪਾਤਸ਼ਾਹ ਦਾ ਖਜ਼ਾਨਾ। ਤੇ ਇੱਥੇ ਹੀ ਨਹੀਂ ਕੇਵਲ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਿਹੜੀ ਸੋਨੇ ਦੀ ਸੇਵਾ ਬਾਹਰ ਤਾਂ ਇਹਨੇ ਕਰਵਾਈ ਸੀ, ਉਹ ਅੰਦਰਲੀ ਸੇਵਾ ਬਹੁਤ ਬਰੀਕੀ ਦਾ ਕਾਰਜ ਆ, ਉਹਨੂੰ 4-5 ਸਾਲ ਲੱਗਣੇ ਆ। ਪਰ ਮੈਨੂੰ ਖੁਸ਼ੀ ਆ ਕਿ ਉੱਥੇ 40-50 ਕਰੋੜ ਰੁਪਈਆ ਗੁਰੂ ਰਾਮਦਾਸ ਪਾਤਸ਼ਾਹ ਨੇ ਤਰਸ ਕਰਕੇ ਇਹਨਾਂ ਕੋਲੋਂ ਲਵਾਉਣਾ। ਇਹ ਐਵੇਂ ਹੀ ਨਹੀਂ ਕਾਰ ਸੇਵਾ ਜਿਹੜੀਆਂ ਝੋਲੀ ਵਿੱਚ ਪੈਂਦੀਆਂ, ਜਿਨ੍ਹਾਂ ਨੇ ਹੱਠ ਤਪ ਕੀਤੇ ਹੁੰਦੇ ਆ। ਗੁਰ ਕੀ ਸੇਵਾ ਸੋ ਜਨ ਪਾਏ, ਜਾਂ ਕੋ ਕਰਮ ਲਿਖਿਆ ਧੁਰ ਆਏ। ਇਸ ਮਹਾਨ ਜਥੇਬੰਦੀ ਨੇ ਸਾਰੇ ਤਖਤਾਂ ਦੇ ਉੱਤੇ ਵੱਡੀਆਂ ਸੇਵਾਵਾਂ ਕਰਾਈਆਂ। ਤੇ ਹੁਣ ਤਖਤ ਦਮਦਮਾ ਸਾਹਿਬ, ਉੱਥੇ ਵੀ ਅਸੀਂ ਹੁਣ ਨਵੀਂ ਕਾਰ ਸੇਵਾ ਸ਼ੁਰੂ ਕੀਤੀ ਹੈ ਬਾਬਾ ਜੀ। ਉਹ ਵੀ ਹੁਣ ਤਖਤ ਸਾਰਾ ਉਹਦਾ ਪੁਰਾਣੀ ਬਿਲਡਿੰਗ ਮੂਹਰਿਓਂ ਗੇਟ ਆ, ਜਿਹੜੀ ਡਿਉਢੀ ਬਣੀ ਸੀ ਤੇ ਨਵੀਂ ਡਿਉਢੀ ਬਣਾਈ ਆ। ਤੇ ਅੰਦਰਲੇ ਹਾਲ ਦਾ ਵੀ ਅਸੀਂ ਹੁਣ ਕੰਮ ਸ਼ੁਰੂ ਕਰਨਾ, ਕਿਉਂਕਿ ਉਹ ਗਾਰੇ ਦੀ ਚਿਣਾਈ ਆ। ਸੋ ਇਹਨਾਂ ਨੇ ਤਖਤ ਪਟਨਾ ਸਾਹਿਬ, ਤਖਤ ਹਜੂਰ ਸਾਹਿਬ, ਅਣਗਿਣਤ ਹੀ ਸੇਵਾ ਜਿਹੜੀਆਂ ਆ, ਸਾਰੀਆਂ ਇਹਨਾਂ ਦੇ ਹਿੱਸੇ ਆਈਆਂ। ਮੈਂ ਜਿੱਥੇ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਹੋਲੇ ਮਹੱਲੇ ਦੀ ਵਧਾਈ ਦਿੰਦਾ, ਉੱਥੇ ਬਾਬਾ ਜੀ ਨੂੰ ਵਧਾਈ ਦਿੰਦਾ, ਕਿਉਂਕਿ ਅੱਜ ਸਮਾਂ ਕੱਢ ਕੇ ਆਏ ਆ। ਤੇ ਅੱਜ ਰਸਮੀ ਤੌਰ ਤੇ ਇਹ ਸਾਰੀ ਬਿਲਡਿੰਗ, ਥੱਲੇ ਜੋੜਾ ਘਰ ਦੇਖੋ, ਬਹੁਤ ਖੂਬਸੂਰਤ ਸੱਚਖੰਡ ਦੀ ਤਰਜ਼ ਤੇ ਬਣਾਏ ਆ। ਤੇ ਮੈਂ ਇਹ ਵੀ ਬਾਬਾ ਜੀ ਨੂੰ ਵਧਾਈ ਦਿੰਦਾ ਕਿ ਪਹਿਲਾਂ ਜੋੜਾ ਘਰ ਮੋਹਰੇ ਸੀ, ਬੜੇ ਇਤਰਾਜ਼ ਉੱਠਦੇ ਸੀ ਔਰ ਕਈ ਵਾਰੀ ਜੋੜੇ ਮੋਹਰੇ ਆਪਾਂ ਜਿੱਥੇ ਦੇਗ ਸਾਨੂੰ ਮਿਲਦੀ, ਉੱਥੇ ਉਹਨਾਂ ਦਫ਼ਤਰਾਂ ਦੇ ਵਿੱਚ ਲੈ ਜਾਂਦੇ ਸੀ। ਹੁਣ ਇੱਕ ਪਾਸੇ ਸਾਰਾ ਇਹ ਕਾਰਜ ਹੋ ਗਿਆ। ਤੇ ਸਭ ਤੋਂ ਵਧੀਆ ਜਿਹੜਾ ਗੁਰਦੁਆਰਾ ਦਮਾਲਗੜ੍ਹ, ਉਹਦਾ ਕੋਈ ਸਾਡਾ, ਕਿਉਂਕਿ ਥੱਲੇ ਦੁਕਾਨਾਂ ਸੀ, ਉਹਦੇ ਕਰਕੇ ਉਹ ਕੰਮ ਥੋੜ੍ਹਾ ਜਿਹਾ ਰੁਕਿਆ ਆ, ਪਰ ਅਸੀਂ ਪਿਛਲੇ ਦਿਨੀਂ ਉਹ ਵੀ ਮੀਟਿੰਗਾਂ ਸਾਰੀਆਂ ਕੀਤੀਆਂ ਸੀ, ਉਹ ਵੀ ਕਾਰਜ ਇਹਨਾਂ ਨੇ ਸੰਪੂਰਨ ਕਰ ਦੇਣਾ। ਸੋ ਅੰਤ ਦੇ ਵਿੱਚ ਫਿਰ ਮੈਂ ਦਿਲ ਦੀਆਂ ਡੂੰਘਾਈਆਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਜੀ ਨੂੰ ਵਧਾਈ ਦਿੰਦਾ। ਇੱਕ ਹੋਰ ਕਾਰਜ ਜਿਹੜਾ ਉਹ ਹੈਗਾ ਸੀਸਗੰਜ ਗੁਰਦੁਆਰਾ, ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀ, ਉਹਦੇ ਵਿੱਚ ਜਾ ਕੇ ਪਿਛਲੇ ਦਿਨੀਂ ਮੈਂ ਤੇ ਸਿੰਘ ਸਾਹਿਬ ਨੇ ਉਦਣ ਮੈਨੂੰ ਨਾਲ ਲੈ ਕੇ ਅਸੀਂ ਇਕੱਠੇ ਗਏ ਸੀਗੇ। ਉਹਦੀ ਜਿਹੜੀਆਂ ਅੰਦਰਲੇ ਪਾਸੇ ਕੰਧਾਂ, ਉਹ ਤਾਂ ਬਹੁਤ ਮਜ਼ਬੂਤ ਆ, ਪਰ ਉਹਦੇ ਵਿੱਚ ਜਿਹੜਾ ਪਲਾਸਟਰ ਹੋਇਆ ਆ, ਉਹ ਹੈ ਤਾਂ ਪੁਰਾਣੀ ਤਰਜ਼ ਤੇ ਹੋਇਆ, ਪਰ ਕਈ ਵਾਰੀ ਵਿੱਚ ਸੀਮਿੰਟ ਦਾ ਹੁੰਦਾ ਰਿਹਾ। ਉਹਦੀ ਵੀ ਅੱਜ ਸ਼ੁਰੂਆਤ ਕਰਨੀ ਆ, ਉਹਦੀ ਅੰਦਰਲੇ ਪਾਸੇ ਤੇ ਬਾਹਰਲੇ ਪਾਸੇ ਉਹ ਜਿਹੜੀ ਸਾਰੀ ਪਲਾਸਟਰ ਲਾਹ ਕੇ ਨਵੇਂ ਸਿਰੋਂ ਲਾਉਣਾ। ਸੋ ਮੈਂ ਸਮੁੱਚੇ ਤੌਰ ਤੇ ਬਾਬਾ ਜੀ ਨੂੰ ਵਧਾਈ ਦਿੰਦਾ, ਇਹਨਾਂ ਦੀ ਸਮੁੱਚੀ ਸਾਰਾ ਹੀ। ਆਹ ਦੇਖੋ ਕਿੱਦਾਂ ਚਿੱਟੇ ਬੰਗਲੇ ਜਿੱਦਾਂ ਹੁੰਦੇ ਆ। ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਅੱਜ ਇਹਨਾਂ ਦੇ ਹੁਣ ਆਪਾਂ ਇੱਥੇ ਬੈਠੇ ਹਾਂ, ਇਹ ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਸਿੰਘ ਸਾਹਿਬ ਆ ਤੇ ਰਿਹਾਇਸ਼ਾਂ ਤਾਂ ਵਧੀਆ ਚਾਹੀਦੀਆਂ ਹੀ। ਉਹਨਾਂ ਦਾ ਧੰਨਵਾਦ ਕਰਦਾ। ਮੇਰੇ ਸਾਥੀ ਮੇਰੇ ਨਾਲ ਜਨਰਲ ਸਕੱਤਰ ਸਰਦਾਰ ਰਜਿੰਦਰ ਸਿੰਘ ਮਹਿਤਾ, ਸਰਦਾਰ ਸਰਜੀਤ ਸਿੰਘ ਭਿੱਟੇਵਿੰਡ ਸਾਬਕਾ ਸੀਨੀਅਰ ਮੀਤ ਪ੍ਰਧਾਨ, ਸਰਦਾਰ ਅਮਰਜੀਤ ਸਿੰਘ ਚਾਵਲਾ ਮੇਰਾ ਛੋਟਾ ਵੀਰ ਪਹਿਲਾਂ ਜਨਰਲ ਸਕੱਤਰ ਰਿਹਾ, ਸਰਦਾਰ ਗੁਰਮੀਤ ਸਿੰਘ ਬੂਹ ਤੇ ਉਹਨਾਂ ਦੇ ਨਾਲ ਸਰਦਾਰ ਅਜਮੇਰ ਸਿੰਘ ਖੇੜਾ, ਸਾਡੇ ਧਰਮ ਪ੍ਰਚਾਰ ਦੇ ਕਿਉਂਕਿ ਇਹ ਵੀ ਧਰਮੀ ਆ, ਕਿਉਂਕਿ ਟਕਸਾਲ ਨਾਲ ਸੰਬੰਧਿਤ ਆ। ਭਾਈ ਅਜੈਬ ਸਿੰਘ ਜੀ ਅਭਿਆਸੀ ਔਰ ਗੁਰਪ੍ਰੀਤ ਰੋਡੇ ਸਾਡਾ ਮੈਨੇਜਰ, ਸਾਰਾ ਸਟਾਫ, ਸਾਰਿਆਂ ਨੂੰ ਹੀ ਸਮੁੱਚੇ ਤੌਰ ਤੇ ਸਿੱਖ ਪੰਥ ਨੂੰ ਸਾਰੇ ਨੂੰ, ਕਿਉਂਕਿ ਇਹ ਪਵਿੱਤਰ ਤਾਕਤ ਆ। ਆਓ ਸਾਰੇ ਇਸ ਗੱਲ ਦਾ ਵੀ ਸੰਕਲਪ ਕਰੀਏ, ਇਹ ਬਾਹਰਲੀਆਂ ਬਿਲਡਿੰਗਾਂ ਖੂਬਸੂਰਤ ਆ, ਜਿਹੜੀਆਂ ਅੰਦਰ ਇਹ ਪੰਜ ਭੂਤਕ ਸਰੂਰ ਦੇ ਅੰਦਰ ਜਿਹੜੀ ਇੱਕ ਬੈਠੀ ਬਿਲਡਿੰਗ, ਉਹਨੂੰ ਵੀ ਆਪਾਂ ਮਜ਼ਬੂਤ ਕਰੀਏ। ਉਹ ਮਜ਼ਬੂਤ ਹੋਣੀ ਪਵਿੱਤਰ ਗੁਰਬਾਣੀ ਰਾਹੀਂ। ਗੁਰਬਾਣੀ ਪੜ੍ਹੀਏ, ਗੁਰਬਾਣੀ ਤੇ ਵਿਚਾਰ ਕਰੀਏ, ਗੁਰਬਾਣੀ ਅਨੁਸਾਰ ਜੀਵਨ ਜਿਉਣ ਦਾ ਜਿਹੜਾ ਆ ਉਹ ਯਤਨ ਕਰੀਏ। ਫਿਰ ਦਿਲ ਦੀਆਂ ਡੂੰਘਾਈਆਂ ਤੋਂ ਬਾਬਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਮਰੀ ਗਣਤ ਨਾ ਗਣੀਆ ਕਾਈ, ਉਹ ਬਚਨ ਹਨ ਪਾਤਸ਼ਾਹ ਦੇ। ਅਸੀਂ ਕੌਣ ਹਾਂ, ਕੌਣ ਕੁਛ ਕਰ ਸਕਦੇ ਹਾਂ? ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਇਂਦਾ। ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦੇ ਲਾਇਂਦਾ, ਨਜ਼ਰ ਉਪਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ, ਦਰ ਮੰਗਣ ਭਿਖ ਨਾ ਪਾਇਂਦਾ। ਸਿੰਘ ਸਾਹਿਬ ਹੋਰਾਂ ਨੇ ਸਾਰਿਆਂ ਨੇ ਵਧਾਈਆਂ ਸਾਰੇ ਪੰਥ ਨੂੰ ਹਨ। ਇਹ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਅਸਥਾਨ ਨੂੰ ਕਹਿੰਦੇ ਸੀ ਕਿ ਇਹ ਜਿਹੜਾ ਸਥਾਨ ਹੈ, ਇਹ ਸਦਾ ਵਾਸਤੇ ਇੱਥੇ ਆਨੰਦ ਰਹੇਗਾ। ਇਹ ਆਨੰਦ, ਆਨੰਦ ਹੀ ਆਨੰਦ ਹੈ ਇੱਥੇ, ਔਰ ਆਨੰਦ ਰਹਿਣਾ ਵੀ ਹੈ ਇਸੇ ਤਰ੍ਹਾਂ ਪਾਤਸ਼ਾਹ ਦਾ। ਸੋ ਸਾਰਿਆਂ ਨੂੰ ਆਪ ਜੀ ਨੂੰ ਵਧਾਈਆਂ ਹਨ, ਵਧਾਈਆਂ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੀ ਅਕਾਲ ਤਖਤ, ਜੋ ਵੀ ਜਿੱਥੇ ਵੀ ਕੋਈ ਬੈਠਾ ਹੈ, ਜਿਹਨੇ ਵੀ ਹੱਥ ਵਟਾਇਆ ਹੈ ਇਹਦੇ ਵਿੱਚ, ਸਾਰਿਆਂ ਨੂੰ ਅਸੀਂ ਕਹਿੰਦੇ ਹਾਂ ਸਾਡੀ ਮੁਬਾਰਕ ਹੈ। ਤੁਸੀਂ ਸਾਰੇ ਵਧਾਈਆਂ ਦੇ ਪਾਤਰ ਹੋ। ਆਪ ਜੀ ਦੀ ਅਸੀਸ ਤੋਂ ਬਗੈਰ ਇਹ ਕੰਮ ਨਹੀਂ ਸੀ ਹੋਣਾ, ਪਾਤਸ਼ਾਹ ਦੀ ਅਸੀਸ ਤੋਂ ਬਗੈਰ ਇਹ ਕੰਮ ਨਹੀਂ ਸੀ ਹੋਣਾ। ਇਸ ਤਰ੍ਹਾਂ ਹੀ ਠੀਕ ਹੈ, ਆਪ ਜੀ ਨੇ ਬੜੇ ਵੱਡੇ ਵਡਮੁੱਲੇ ਬਚਨ ਕਹੇ ਹਨ ਕਿ ਮਨ ਵੀ ਜਿਹੜੇ ਨੇ ਸਾਡੇ, ਉਹਨਾਂ ਦਾ ਵੀ ਠੀਕ ਕਰਨਾ ਬੜਾ ਜ਼ਰੂਰੀ ਹੈ। ਮਨ ਅਸਾਧ ਸਾਧੇ ਜਨ ਕੋਏ। ਤੇ ਪਾਤਸ਼ਾਹ ਬਖਸ਼ਿਸ਼ ਕਰਦੇ ਹਨ ਕਿ ਇਹ ਜਿਹੜਾ ਮਨ ਹੈ, ਇਹਨੂੰ ਕਾਬੂ ਕਰਨਾ ਬੜਾ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਮਨ ਜਿਹੜਾ ਹੈ ਟਿਕਦਾ ਨਹੀਂ ਹੈ। ਇਹਨਾਂ ਨੇ ਅਰਦਾਸ ਕੀਤੀ ਹੈ ਸਾਰਿਆਂ ਵਾਸਤੇ, ਸਾਡੇ ਵਾਸਤੇ, ਕਿ ਸਾਡੇ ਮਨ ਸਾਨੂੰ ਕਾਬੂ ਚ ਲਿਆਈਏ ਅਸੀਂ। ਮਨ ਹੈ, ਦਿਲ ਹੈ, ਰੂਹ ਹੈ, ਤਿੰਨ ਚੀਜ਼ਾਂ ਨੇ ਇਕੱਠੀਆਂ ਚੱਲ ਰਹੀਆਂ। ਸੋ ਬਹੁਤ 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 ਹੀ ਖੁਸ਼ੀ ਹੈ। ਇਹ ਹੋਲਾ ਮਹੱਲਾ ਵੀ ਹੈ। ਅਸੀਂ ਦੇਖੇ ਕੱਲ੍ਹ ਆਏ ਸੀ, ਸੜਕਾਂ ਚੌੜੀਆਂ ਹੋਈਆਂ। ਅਸੀਂ ਤਾਂ ਕਹਿੰਦੇ ਇਹ ਦਰਗਾਹੀ ਰਸਤੇ ਸਿੱਖਾਂ ਨੇ ਸਾਫ਼ ਕਰ ਲਏ ਹਨ ਆਪਣੇ ਵਾਸਤੇ। ਤੇ ਮਹਾਰਾਜ ਇਦਾਂ ਹੀ ਕਰਾਉਂਦੇ ਰਹਿਣ ਸਾਰਾ ਕੁਛ ਆਪਣਾ।
ਆਪਣੀ ਇਹ ਜਿਹੜੀ ਹੈ ਮਿਹਰ ਕਰਨ ਤਾਂ ਕਿ ਆਪਾਂ ਇਸ ਕੰਮ ਦੇ ਯੋਗ ਹੋ ਸਕੀਏ। ਆਪ ਜੀ ਸਾਰਿਆਂ ਨੂੰ ਫੇਰ ਤੋਂ ਬਹੁਤ ਬਹੁਤ ਹਿਰਦੇ ਤੋਂ ਸਾਡੀ ਵਧਾਈ ਹੈ ਔਰ ਸ਼ੁਕਰਾਨਾ ਵੀ ਹੈ ਜੋ ਆਪ ਜੀ ਨੇ ਸੇਵਾ ਬਖਸ਼ੀ, ਅਸੀਂ ਕਰ ਸਕੇ।
ਅੱਜ ਜਿੱਥੇ ਵੱਡੀਆਂ ਸੇਵਾਵਾਂ ਮੁਕੰਮਲ ਹੋਈਆਂ ਹਨ, ਤਾਂ ਉੱਥੇ ਹੀ ਗੁਰਦੁਆਰਾ ਸੀਸਗੰਜ ਸਾਹਿਬ, ਜਿਹੜਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਅਸਥਾਨ ਹੈ, ਇਸ ਅਸਥਾਨ ਦੀ ਸੇਵਾ ਦੀ ਪ੍ਰਾਰੰਭਤਾ ਵੀ ਹੋਈ। ਇਸ ਪਾਵਨ ਅਸਥਾਨ ਤੇ ਜਿੱਥੇ ਨਵੇਂ ਚਾਂਦੀ ਦੇ ਦਰਵਾਜ਼ੇ ਲਗਾਏ ਜਾ ਰਹੇ ਹਨ, ਤਾਂ ਉੱਥੇ ਹੀ ਇਸ ਦੀਆਂ ਕੰਧਾਂ ਦੀ ਫਿਰ ਤੋਂ ਮੁਰੰਮਤ ਕੀਤੀ ਜਾਵੇਗੀ।
ਇਸ ਪਵਿੱਤਰ ਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਦਾ ਸੰਸਕਾਰ ਕੀਤਾ ਸੀ। ਆਹ ਤੁਸੀਂ ਦੇਖ ਰਹੇ ਹੋ ਇਮਾਰਤ ਇਹ ਪੱਥਰਾਂ ਦੀ ਬਣੀ ਆ। ਇਹਦੇ ਉੱਤੇ ਜਿਹੜੀ ਲਪਾਈ ਹੋਈ ਹੋਈ ਸੀਗੀ, ਉਹ ਚੂਨੇ ਦੀ ਹੋਈ ਹੋਈ ਸੀ, ਉਹਦੇ ਉੱਤੇ ਫਿਰ ਸੀਮਿੰਟ ਦੀ ਹੋ ਗਈ। ਹੁਣ ਸਾਰੀ ਜਿਹੜੀ ਆ ਦੀਵਾਰਾਂ ਠੀਕ ਆ ਸਾਰੀਆਂ, ਤੇ ਇਹ ਹੁਣ ਦੁਬਾਰਾ ਤੋਂ ਨਵੇਂ ਸਿਰੋਂ ਇਹਦੀ, ਜਿੱਦਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਥੱਲੇ ਲੇਪ ਚੱਲਦਾ ਅੰਦਰ, ਅੰਦਰਲੇ ਪਾਸੇ ਦੇਖਿਆ ਹੋਊਗਾ, ਉਹ ਬਹੁਤ ਇੱਕ ਮਿਕਸਚਰ ਜਿਹੜਾ ਆ ਉਹ ਬੜਾ ਟਾਈਮ ਲੱਗਦਾ। ਉਹ ਅੱਜ ਇਹਦੀ ਸ਼ੁਰੂਆਤ ਕੀਤੀ ਗਈ ਹੈ। ਇਹ ਸਾਰਾ ਕਿਉਂਕਿ ਆਹ ਸਾਰਾ ਦੇਖਦੇ ਤੁਸੀਂ ਬੋਲਦਾ ਆ ਤੇ ਪੱਥਰ ਬਿਲਕੁਲ ਸਿਕਿਉਰ ਆ। ਇਹ ਅੱਜ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ, ਸੰਤ ਬਾਬਾ ਸੁੱਚਾ ਸਿੰਘ ਜੀ ਤੇ ਸੰਤ ਬਾਬਾ ਸਤਨਾਮ ਸਿੰਘ ਜੀ, ਇਹਨਾਂ ਨੇ ਤੇ ਬਾਬਾ ਜੀ ਦੀ ਕਮਾਂਡ ਥੱਲੇ ਬਾਬਾ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਜਿਹੜੇ ਯੂਕੇ ਵਾਲੇ ਆ, ਉਹ ਪਹਿਲਾਂ ਵੀ ਮੈਂ ਦੇਖਦਾ ਆਪਣੇ ਬਾਬੇ ਬਕਾਲੇ ਵਿਖੇ ਵੀ ਬੜੀ ਮਹਾਨ ਸੇਵਾ ਨਾਲ ਸਾਰੇ ਰਲ ਕੇ ਕਰਦੇ ਆ। ਇੱਥੇ ਵੀ ਅੱਜ ਸ਼ੁਰੂਆਤ ਕੀਤੀ ਗਈ ਤੇ ਨਾਲ ਅੱਜ ਚਾਂਦੀ ਦੇ ਦਰਵਾਜ਼ੇ ਵੀ ਜਿਹੜੇ ਆ ਉਹ ਨਵੇਂ ਇੰਸਟਾਲ ਕੀਤੇ ਗਏ ਆ। ਗੁਰੂ ਸਾਹਿਬ ਕਿਰਪਾ ਕਰਨ। ਇਹ ਕੋਈ ਬੰਦਾ ਆਪਣਾ ਘਰ ਜਾਤੀ ਬਣਾਉਂਦਾ, ਕੋਈ ਗੁਰਦੁਆਰਾ ਇੱਕ ਸ਼ਹਿਰ 'ਚ ਬਣਾ ਲਓ, ਪਿੰਡ 'ਚ ਬਣਾ ਲਓ, ਪਰ ਇਹ ਜਥੇਬੰਦੀਆਂ ਨੂੰ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਸਤਿਗੁਰੂ ਜੀ ਨੇ ਸ਼ਪਥ ਦਿੱਤੀ ਹੁੰਦੀ। ਇਹ ਲੋਕਾਂ ਲਈ ਲੋਕ ਵੀ ਸੇਲਾ ਕਰ ਜਾਂਦੇ ਤੇ ਪਰਲੋਕ ਦੇ ਦਰਵਾਜ਼ੇ ਤਾਂ ਇਹਨਾਂ ਲਈ ਹਮੇਸ਼ਾ ਹੀ ਖੁੱਲ੍ਹੇ ਹੁੰਦੇ। ਕਾਮਨਾ ਕਰਦਾ ਸਤਿਗੁਰੂ ਜੀ ਕਿਰਪਾ ਕਰਨ, ਇਹ ਕਾਰਜ ਸਤਿਗੁਰੂ ਜੀ ਛੇਤੀ ਸੰਪੂਰਨ ਕਰਵਾ ਲੈਣ, ਕਿਉਂਕਿ ਇਹ ਸਾਡਾ ਇਹੋ ਜਿਹਾ ਸਥਾਨ ਹੈ ਜਿਸ ਸਥਾਨ ਤੋਂ ਗੁਰੂ ਦਸਮ ਪਾਤਸ਼ਾਹ ਨੇ ਸੰਕਲਪ ਕੀਤਾ ਸੀ ਕਿ ਮੈਂ ਹੁਣ ਖਾਲਸਾ ਐਸਾ ਸਜਾਊਂਗਾ ਜਿਹੜਾ ਨਿਰਭੈਤਾ ਤੇ ਨਿਰਭਉ ਦੇ ਵਿੱਚ ਰਹੂਗਾ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਉਹ 350 ਸਾਲਾ ਸ਼ਤਾਬਦੀ ਆ ਰਹੀ, ਜਿਹੜੀ ਆਪਾਂ ਧੂਮ ਧਾਮ ਨਾਲ ਸਾਰੇ ਮਨਾਵਾਂਗੇ। ਤੇ ਖਾਲਸੇ ਨੂੰ ਵਿਲੱਖਣਤਾ ਵੀ ਇਹੋ ਦਿੱਤੀ ਸਤਿਗੁਰ ਨੇ ਵੀ ਸ਼ਹੀਦੀਆਂ ਪਾ ਕੇ ਸਤਿਗੁਰੂ ਜੀ ਨੇ ਆਪ ਪੈੜਾਂ ਪਾਈਆਂ ਵੀ ਜੋੜ ਮੇਲੇ ਦੇ ਰੂਪ 'ਚ ਮਨਾਉਂਦੇ ਆ। ਕੋਈ ਰੰਚਕ ਮਾਤਰ ਵੀ ਰੋਸ ਨਹੀਂ ਕਰਨਾ, ਕੇਵਲ ਦਾ ਕੇਵਲ ਗੁਰੂ ਆਸ਼ੇ ਅਨੁਸਾਰ ਜ਼ਿੰਦਗੀ ਜਿਹੜੀ ਉਹ ਜੀਉਣ ਦਾ ਸਾਨੂੰ ਸਤਿਗੁਰੂ ਨੇ ਜੁਗਤੀ ਦਿੱਤੀ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।